ਜਗਸਰ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੀਆਂ ਖਬਰਾਂ ਤੁਸੀਂ ਆਮ ਦੇਖਦੇ ਹੋਵੋਗੇ ਕਿ ਸਿਆਸੀ ਮੀਟਿੰਗਾਂ ਹੋ ਰਹੀਆਂ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਪਰ ਅੱਜ ਅਸੀਂ ਇੱਕ ਬਹੁਤ ਹੀ ਸੋਹਣੀ ਖਬਰ ਲੈ ਕੇ ਆ ਰਹੇ ਹਾਂ, ਕਿਉਂਕਿ ਸਾਡੇ ਸ਼ਹਿਰ ਬਾਘਾ ਪੁਰਾਣਾ ਤੋਂ ਇੱਕ ਬਹੁਤ ਛੋਟੀ ਘੱਟ ਉਮਰ ਦੀ ਲੜਕੀ ਵੱਲੋਂ ਇੱਕ ਬੁੱਕ ਲਿਖੀ ਗਈ ਹੈ। ਉਸ ਬੁੱਕ ਨੂੰ ਅੱਜ Publish ਕੀਤਾ ਜਾ ਰਿਹਾ ਹੈ। ਬਾਘਾ ਪੁਰਾਣਾ ਦੇ SDM ਸਰਦਾਰ ਬੇਅੰਤ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਜਿਹੜੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਣਜੀਤ ਸਿੰਘ ਟੀਟੂ ਤੇ ਅਹ, ਤੇ ਲੜਕੀ ਦਾ ਪਰਿਵਾਰ ਵੀ ਇੱਥੇ ਨਾਲ ਪਹੁੰਚਿਆ ਹੋਇਆ ਹੈ ਤੇ ਉਹਨਾਂ ਨਾਲ ਹੀ ਗੱਲਬਾਤ ਕਰਾਵਾਂਗੇ, ਜਿਹਦੇ ਵਿੱਚ ਤੁਹਾਨੂੰ ਬੁੱਕ Publish ਕੀਤੀ ਜਾ ਰਹੀ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਤੇ ਉਹਨਾਂ ਤੋਂ ਅਸੀਂ ਸਾਰਾ ਪੁੱਛਾਂਗੇ ਵੀ ਸਾਰਾ ਜਿਹੜਾ ਲੜਕੀ ਨੇ ਕਿਸ ਤਰ੍ਹਾਂ ਸਾਰਾ ਇਹ ਮਿਹਨਤ ਕੀਤੀ, ਕਿਸ ਤਰ੍ਹਾਂ ਕੰਸੈਪਟ ਲੈ ਕੇ ਆਈ ਤੇ ਕਿਸ ਤਰ੍ਹਾਂ ਮਤਲਬ ਇਹ ਇਸ ਵਿਸ਼ੇ ਤੇ ਜਿਹੜੀ ਜਿਹੜੀ ਬੁੱਕ ਆ ਲਿਖਣ ਵਾਸਤੇ ਇਹ ਅਹ, ਜਾਗਰਤ ਹੋਏ। ਸਭ ਤੋਂ ਪਹਿਲਾਂ ਤਾਂ ਮੈਂ SDM ਸਾਹਿਬ ਨਾਲ ਕਰਾਂਗਾ। SDM ਸਾਹਿਬ ਕਹਿੰਦੇ ਵੀ ਤੁਸੀਂ ਤੁਹਾਡੇ ਕੋਲੇ ਤਾਂ ਮੰਗ ਪੱਤਰ ਹੀ ਆਉਂਦੇ ਨੇ ਹੁਣ ਤੱਕ, ਤੇ ਜਿਹੜਾ ਤੁਸੀਂ ਅੱਜ ਜਿਹੜੀ ਬੁੱਕ Publish ਕਰਨ ਲੱਗੇ ਆ, ਤੁਹਾਨੂੰ ਕਿਵੇਂ ਲੱਗਾ?
ਇਹ ਬੜੇ ਮਾਣ ਦੀ ਗੱਲ ਹੈ ਜੀ ਕਿ ਸਾਡੇ ਬਾਘੇ ਪੁਰਾਣੇ ਦੀ ਜੰਮਪਲ ਮਿਸ ਸ਼ੁਭ ਪੇਂਡੂ, ਜਿਨ੍ਹਾਂ ਦਾ ਤਖੱਲਸ ਹੈ ਤੇ ਜਿਨ੍ਹਾਂ ਨੇ ਬੜੀ ਸੋਹਣੀ ਕਲ- ਕਿਤਾਬ ਅਣਖ ਦਲੇਰੀ ਤੇ ਆਤਮ ਸਨਮਾਨ ਦੀ ਵਿਚਾਰਧਾਰਾ ਵਾਲੀ ਕਿਤਾਬ ਇਹਨਾਂ ਨੇ ਲਿਖੀ। ਇਹਨਾਂ ਨੇ ਬੜੀ ਛੋਟੀ ਉਮਰ, ਜਿਵੇਂ ਦੱਸ ਰਹੇ ਕਿ ਮੈਂ ਛੇ ਸਾਲਾਂ ਦੀ ਉਮਰ ਤੋਂ ਹੀ ਬਲਕਿ ਇਸ ਲਾਈਨ 'ਚ ਪੈ ਗਈ ਸੀਗੀ ਤੇ ਛੇਵੀਂ 'ਚ ਹੀ ਮੈਂ ਕਿਤਾਬ ਲਿਖੀ ਹੈ ਇਹਨਾਂ ਨੇ, ਤੇ ਹੁਣ ਤੱਕ ਇਹ ਕਹਿੰਦੇ ਕਿ ਚਾਲੀ ਕਿਤਾਬਾਂ ਲਿਖ ਚੁੱਕੇ ਹਾਂ। ਤੇ ਜਿਵੇਂ ਐਨ ਆਰ ਆਈ ਹੈਗੇ ਆ, ਐਨ ਆਰ ਆਈ ਹੋਣ ਦੇ ਕਾਰਨ ਵੀ ਪੰਜਾਬ ਦੀ ਖੁਸ਼ਬੂ ਨਾਲ, ਪੰਜਾਬ ਦੀ ਮਿੱਟੀ ਨਾਲ, ਪੰਜਾਬ ਦੀ ਬੋਲੀ ਨਾਲ ਬੜੀ ਡੂੰਘੀ ਇਹਨਾਂ ਦੀ ਸਾਂਝ ਹੈ। ਇਹ ਬੜੀ ਹੀ ਇਹਨਾਂ ਦੀ ਸ਼ਲਾਘਾਯੋਗ ਕਦਮ ਹੈ। ਇਹਨਾਂ ਤੋਂ ਸਗੋਂ ਸਾਡੀ ਨੌਜਵਾਨ ਪੀੜ੍ਹੀ ਨੂੰ, ਜਿਹੜੀ ਬਾਹਰ ਜਾਣ ਵਾਸਤੇ ਬੜੀ ਹੀ ਚਾਹਵਾਨ ਹੈ, ਉਹਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਦੇਖੋ ਜੀ, ਇਹ ਬਾਹਰ ਰਹਿ ਕੇ ਵੀ ਆਪਣੀ ਮਿੱਟੀ ਨਾਲ ਜੁੜੇ ਹੈ ਤੇ ਆਪਾਂ ਆਪਣੀ ਮਿੱਟੀ ਛੱਡ ਕੇ ਬਾਹਰ ਜਾਂਦੇ ਹਾਂ। ਆਪਾਂ ਵੀ ਇਹਨਾਂ ਵਾਂਗ ਇਹਨਾਂ ਤੋਂ ਸਿੱਖਿਆ ਲੈ ਕੇ, ਇਹਨਾਂ ਦੇ ਪੱਗ ਨਾਲ ਚੱਲ ਕੇ ਆਪਣੇ ਦੇਸ਼ ਦੇ ਅਤੇ ਆਪਣੇ ਪੰਜਾਬ ਦੀ ਸੇਵਾ ਕਰੀਏ ਤੇ ਇਹਨਾਂ ਨੂੰ ਆਪਾਂ ਬੁਲੰਦੀਆਂ ਤੇ ਲੈ ਕੇ ਜਾਈਏ।
ਅ, ਬਿਲਕੁਲ ਜੀ, SDM ਸਾਹਿਬ ਨੇ ਕਿਹਾ ਹੈਗਾ ਵੀ ਫੋਰਨ ਕੰਟਰੀ ਜਾ ਕੇ ਕੁਛ ਕਈ ਵਾਰ ਇਹ ਆ ਵੀ ਅਸੀਂ ਆਪਣਾ ਸੱਭਿਆਚਾਰਕ ਤੇ ਜਿਹੜਾ ਆਪਦਾ ਹੀ ਪਹਿਰਾਵਾ ਵੀ ਕਈ ਵਾਰ ਭੁੱਲ ਜਾਂਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਜਿੱਥੇ SDM ਸਾਹਿਬ ਨੇ ਦੱਸਿਆ ਵੀ ਸ਼ੁਭ ਪੇਂਡੂ ਅ, ਅ, ਬੇਟੀ ਦਾ ਨਾਮ ਹੈਗਾ, ਇਹਨਾਂ ਵੱਲੋਂ ਜਿਹੜੀ ਇਹ ਕਿਤਾਬ ਬੁੱਕ ਲਿਖੀ ਗਈ ਹੈਗੀ ਹੈ ਤੇ ਫੋਰਨ ਕੰਟਰੀ ਵਿੱਚ ਰਹਿ ਕੇ ਸਭ ਤੋਂ ਵੱਡੀ ਗੱਲ ਹੈਗੀ ਆ। ਬੇਟਾ, ਜਿਵੇਂ ਤੁਸੀਂ ਇਹ ਸ਼ੁਭ ਪੇਂਡੂ ਨਾਂ ਦੀ ਬੁੱਕ ਲਿਖੀ ਹੈਗੀ ਆ, ਬੜੀ ਵੱਡੀ ਗੱਲ ਹੈਗੀ ਆ, ਤੇ ਤੁਸੀਂ ਕੈਨੇਡਾ ਕਿਵੇਂ ਪਹੁੰਚੇ ਤੇ ਉੱਥੇ ਜਾ ਕੇ ਤੁਹਾਨੂੰ ਇਹ ਸਾਰੀ ਅ, ਕਿੱਥੋਂ ਵਿਚਾਰ ਆਇਆ ਵੀ ਬੁੱਕ ਵੀ ਲਿਖਣੀ ਚਾਹੀਦੀ ਹੈ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਕੈਨੇਡਾ ਐਜ਼ ਅ ਸਟੂਡੈਂਟ ਗਈ ਸੀ। ਮੇਰੇ ਪਾਪਾ ਦਾ, ਮੇਰੇ ਫਾਦਰ ਸਾਹਿਬ ਦਾ, ਮੇਰੇ ਚਾਚੂ ਜੀ ਦਾ ਡ੍ਰੀਮ ਸੀ ਕਿ ਮੈਂ ਆਪਣੀਆਂ ਸਟੱਡੀਜ਼ ਬਾਹਰੋਂ ਕੰਪਲੀਟ ਕਰਾਂ, ਪਰ ਕਿਤੇ ਨਾ ਕਿਤੇ ਮੇਰਾ ਇਹ ਡ੍ਰੀਮ ਸੀਗਾ ਕਿ ਮੈਂ ਪੰਜਾਬ ਲਈ ਜਿੰਨਾ ਵੀ ਹੋ ਸਕੇ ਖੜ੍ਹ ਸਕਾਂ। ਸੋ ਉਹ ਚੀਜ਼ ਮੇਰੇ ਅੰਦਰ ਸੀਗੀ ਤੇ ਮੈਂ ਆਪਣੀ ਪਹਿਲੀ ਕਿਤਾਬ ਅਣਖ, ਜੋ ਕਿ ਪੰਜਾਬ ਲਈ ਹੈ, ਪੰਜਾਬ ਦੇ ਲੋਕਾਂ ਲਈ ਹੈ। ਪੰਜ ਅਣਖ ਇਹ ਸਿਰਫ ਇੱਕ ਕਿਤਾਬ ਹੀ ਨਹੀਂ, ਅਸੂਲਾਂ ਨਾਲ ਭਰਪੂਰ ਇੱਕ ਨਿਆਉਂਦਾ ਹੈ ਜੋ ਸਾਰੇ ਲੋਕਾਂ ਨੂੰ ਮੈਂ ਪਹੁੰਚਾਉਣਾ ਚਾਹੁੰਦੀ ਹਾਂ। ਇਹ ਮੇਰਾ ਇੱਕ ਮੈਸੇਜ ਆ। ਸੋ ਮੈਂ ਯੰਗ ਪੀੜ੍ਹੀ ਜੋ ਕਿ ਇੱਧਰੋਂ ਉੱਧਰ ਜਾ ਰਹੀ ਆ, ਬਟ ਉਹ ਮੋਟੀ ਮੋਟੀਵੇਟ ਨਹੀਂ ਹੋ ਰਹੇ। ਸੋ ਇਹ ਸਾਰਿਆਂ ਲਈ ਆ ਜਿਹੜੇ ਇੱਥੇ ਆ ਉੱਥੇ ਆ, ਬਟ ਸਿਰਫ ਉਹਨਾਂ ਲਈ ਆ ਜੋ ਕਿ ਅਸੂਲਾਂ 'ਤੇ ਜ਼ਿੰਦਗੀ ਜਿਉਂਦੇ ਹਨ।
ਅਹ ਚਲੋ, ਤੁਸੀਂ ਕੈਨੇਡਾ ਗਏ, ਸਟੱਡੀ ਬੇਸ ਤੇ ਗਏ ਸੀ?
ਹਾਂਜੀ, ਬਿਲਕੁਲ, ਮੈਂ ਸਟੱਡੀ ਬੇਸ 'ਤੇ ਹੀ ਕੈਨੇਡਾ ਗਈ ਸੀ। ਮੈਂ ਉੱਥੋਂ ਆਪਣੀ ਸਟੱਡੀਜ਼ ਕੰਪਲੀਟ ਕਰ ਰਹੀ ਹਾਂ, ਹਜੇ ਵੀ ਮੈਂ ਕੰਟੀਨਿਊ, ਕਿਉਂਕਿ ਅੱਗੇ ਦੀ ਅੱਗੇ ਮੈਂ ਕਰ ਰਹੀ ਹਾਂ ਬਿਜ਼ਨਸ, ਬਟ ਮੈਂ ਆਪਣੀ ਲਿਖਤ ਨਹੀਂ ਛੱਡੀ ਅਤੇ ਨਾ ਹੀ ਆਪਣਾ ਪੰਜਾਬ ਛੱਡਿਆ।
ਜਦੋਂ ਕੈਨੇਡਾ ਲੋਕ ਚਲੇ ਜਾਂਦੇ ਆ ਪੜ੍ਹਨ ਵਾਸਤੇ, ਕਿਸੇ ਵੀ ਕੰਟਰੀ ਚਲੇ ਜਾਂਦੇ ਆ, ਬੜੀਆਂ ਉਹਨਾਂ ਨੂੰ ਅਹ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਨਾਲ ਨਾਲ ਪੜ੍ਹਾਈ, ਕੰਮ ਵੀ ਕਰਨਾ, ਫਿਰ ਆਪਣਾ ਖਾਣਾ ਵੀ ਬਣਾਉਣਾ, ਸਾਰਾ ਕੁਝ ਕਰਨਾ ਪੈਂਦਾ ਹੈਗਾ। ਤੁਸੀਂ ਉਹਦੇ ਵਿੱਚੋਂ ਇਹ ਸਾਰਾ ਟਾਈਮ ਕਿਸ ਤਰ੍ਹਾਂ ਕੱਢਦੇ?
ਜਦੋਂ ਜਦੋਂ ਵੀ ਮੈਂ ਪੰਜਾਬ ਛੱਡਿਆ ਅਤੇ ਜਦੋਂ ਜਦੋਂ ਵੀ ਮੈਂ ਦੇਖਦੀ ਸੀ ਕਿ ਮੇਰਾ ਪੰਜਾਬ ਨੂੰ ਸਾਡੀ ਲੋੜ ਹੈ, ਉਹ ਚੀਜ਼ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀ ਸੀ ਕਿ ਜੇ ਅਸੀਂ ਪੰਜ ਆਪਾਂ ਐਕਸਪੈਕਟ ਕਰਦੇ ਹਾਂ ਕੋਈ ਹੋਰ ਲੀਡਰ ਆਵੇ ਅਤੇ ਉਹ ਚੀਜ਼ਾਂ ਨੂੰ ਸਹੀ ਕਰੇ। ਸੋ ਮੈਂ ਸੋਚਿਆ ਕਿ ਮੈਂ ਕਿਸੇ ਤੋਂ ਐਕਸਪੈਕਟੇਸ਼ਨ ਨਹੀਂ ਰੱਖਣੀ, ਮੈਂ ਹੀ ਮੋਰ ਮੋਹਰੇ ਬਣ ਕੇ ਮੈਂ ਹੀ ਇਹ ਮੈਸੇਜ ਪੰਜਾਬ ਤੱਕ ਪਹੁੰਚਾਉਣਾ। ਅਤੇ ਫਿਰ ਮੈਂ ਚਾਹੇ ਜਿੰਨੀ ਮਰਜ਼ੀ ਬਿਜ਼ੀ ਸੀ, ਰਾਤ ਨੂੰ ਕੰਮ ਕਰਦੀ ਸੀ, ਬਟ ਫਿਰ ਵੀ ਮੈਂ ਟਾਈਮ ਕੱਢ ਕੇ ਆਪਣੀ ਲਿਖਤ ਪੂਰੀ ਕੀਤੀ। ਅਤੇ ਆਉਣ ਵਾਲੇ ਸਮੇਂ 'ਚ ਵੀ ਮੇਰੀ ਨੈਕਸਟ ਬੁੱਕ ਪੰਜਾਬ ਰਿਟਰਨਸ, ਜੋ ਕਿ ਥੋੜ੍ਹੇ ਦਿਨਾਂ 'ਚ ਹੀ ਰਿਲੀਜ਼ ਹੋ ਰਹੀ ਹੈ ਉਹ ਵੀ, ਸੋ ਉਹਦੇ ਵਿੱਚ ਪੰਜਾਬ ਲਈ ਮੇਰੇ ਡਿਫਰੈਂਟ ਡਿਫਰੈਂਟ ਟਾਰਗੇਟ ਆ, ਜਿਵੇਂ ਹਰਾ ਭਰਾ ਪੰਜਾਬ, ਨਸ਼ਾ ਛੁਡਾਓ, ਧੀਆਂ ਬਚਾਓ। ਸੋ ਮੈਂ ਇੱਦਾਂ ਹੀ ਪੰਜਾਬ ਲਈ ਜਿੱਥੇ ਜਿੱਥੇ ਪੰਜਾਬ ਨੂੰ ਮੇਰੀ ਲੋੜ ਪਵੇਗੀ, ਮੈਂ ਖੜ੍ਹਦੀ ਰਵਾਂਗੀ।
ਇਹ ਜਿਵੇਂ ਤੁਸੀਂ ਲਿਖੀ ਆ ਅਣਖ ਹਨਾ, ਦਲੇਰੀ ਅਤੇ ਆਤਮ ਸਨਮਾਨ ਦੀ ਵਿਚਾਰਧਾਰਾ, ਇਹ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਆਪਾਂ ਨੂੰ ਇਸ ਚੀਜ਼ ਨੂੰ ਲੈ ਕੇ ਅਵਾਰ ਕਰਨਾ ਚਾਹੀਦਾ, ਕੋਈ ਬੁੱਕ ਲਿਖਣੀ ਚਾਹੀਦੀ ਹੈ, ਕਿਸ ਤਰ੍ਹਾਂ ਆਇਆ?
ਸ਼ੁਰੂ ਤੋਂ ਹੀ ਜਦੋਂ ਮੈਂ ਆਪਣੇ ਚਾਚਾ ਜੀ ਨੂੰ ਅਤੇ ਆਪਣੇ ਫਾਦਰ ਸਾਹਿਬ ਨੂੰ ਬੈਠਿਆਂ ਦੇਖਦੀ ਸੀ, ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਅਸੂਲਾਂ ਅਸੂਲ ਦੇਖੇ, ਮੈਂ ਉਹਨਾਂ ਦੀਆਂ ਗੱਲਾਂ ਕਿਸੇ ਦੇ ਹੱਕ ਲਈ ਲੜਨਾ ਸਿੱਖਿਆ ਅਤੇ ਮੈਂ ਸ਼ੁਰੂ ਤੋਂ ਮੋਟੀਵੇਟ ਹੁੰਦੀ ਸੀ ਕਿ ਮਤਲਬ ਜਿਵੇਂ ਇੰਨੇ ਵਧੀਆ ਪਰਿਵਾਰ 'ਚੋਂ, ਇੰਨੇ ਵਧੀਆ ਚਾਚਾ ਜੀ, ਮੇਰੇ ਫਾਦਰ ਸਾਹਿਬ, ਇੰਨੇ ਵਧੀਆ ਮਤਲਬ ਸਾਨੂੰ ਸਕੂਲ 'ਚ ਪੜ੍ਹਾਇਆ, ਸਾਡੇ ਲਈ ਹਰੇਕ ਚੀਜ਼ ਅਵੇਲੇਬਲ ਕੀਤੀ। ਸੋ ਮੈਨੂੰ ਅਸੂਲਾਂ ਨਾਲ ਜ਼ਿੰਦਗੀ ਜਿਉਣਾ ਇਹਨਾਂ ਨੇ ਸਿਖਾਇਆ ਅਤੇ ਉਹ ਮੈਂ ਇੱਕ ਕਿਤਾਬ 'ਚ ਪਾ ਦਿੱਤੀ।
ਬਿਲਕੁਲ, ਕਹਿੰਦੇ ਨੇ ਵੀ ਜਦੋਂ ਅ, ਬੱਚਾ ਸਮਝਦਾਰ ਹੋਵੇ, ਉਹਨੂੰ ਪਤਾ ਹੋਵੇ ਸਾਡੇ ਜਿਹੜੇ ਮਾਂ ਪਿਓ ਦੀ ਕਿੰਨੀ ਮਿਹਨਤ ਹੈਗੀ ਹੈ, ਕਿਸ ਤਰੀਕੇ ਨਾਲ ਉਹ ਸਾਡੇ ਪ੍ਰਤੀ ਅ, ਸੰਜੀਦਾ ਹੈਗੇ ਆ, ਸਾਨੂੰ ਉੱਚ ਬੁਲੰਦੀਆਂ ਲਿਜਾਣ ਲਈ ਕੋਸ਼ਿਸ਼ ਕਰ ਰਹੇ ਹੈਗੇ ਆ। ਇਕਬਾਲ ਜੀ, ਤੁਸੀਂ ਤਾਂ ਵਧਾਈ ਦਾ ਪਾਤਰ ਹੋ। ਕਹਿੰਦੇ ਵੀ ਸਾਡੀ ਬੇਟੀ ਨੇ ਕਹਿੰਦੇ ਵੀ ਜਿੱਥੇ ਕੰਮ ਕੀਤਾ, ਪੜ੍ਹਾਈ ਕੀਤੀ, ਨਾਲ ਨਾਲ ਅ, ਇੱਕ ਅਣਖ ਨਾਂ ਦੀ ਬੁੱਕ ਵੀ ਲਿਖ ਦਿੱਤੀ। ਤੁਹਾਨੂੰ ਕਿਵੇਂ ਲੱਗਦਾ?
ਮੈਂ ਮਾਣ ਮਹਿਸੂਸ ਕਰ ਰਿਹਾ ਜੀ। ਬਾਕੀ ਗੁਰੂ ਨਾਨਕ ਪਾਤਸ਼ਾਹ ਦੀ, ਛੇਵੇਂ ਪਾਤਸ਼ਾਹ ਦੀ ਕਿਰਪਾ ਜੀ, ਆਪਣੇ 'ਤੇ ਵੀ ਕਿਰਪਾ, ਬੱਚਿਆਂ 'ਤੇ ਵੀ ਕਿਰਪਾ ਆ ਅਤੇ ਵਧੀਆ ਪੰਜਾਬ ਬਾਰੇ, ਪੰਜਾਬ ਨਾਲ ਰਹਿ ਕੇ ਪੰਜਾਬ ਦੀ ਬੋਲੀ ਨਾਲ ਟੱਚ ਆ, ਬਹੁਤ ਵਧੀਆ ਲੱਗਦਾ ਜੀ।
ਤੇ ਆਮ ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਵੋਗੇ? ਕਹਿੰਦੇ ਵੀ ਬਹੁਤ ਬੱਚੇ ਬਾਹਰ ਗਏ ਵੇ ਆ, ਕਹਿੰਦੇ ਬੜੀ ਉੱਥੇ ਸਟਰਗਲ ਵੀ ਕਰ ਰਹੇ ਆ ਨਾ।
ਹਾਂਜੀ, ਸਟਰਗਲ ਤਾਂ ਜਿੱਥੇ ਵੀ ਆਪਾਂ ਜਿਹੜੇ ਵੀ ਕੰਮ 'ਚ ਜੇ ਬਾਹਰ ਬੱਚੇ ਪੜ੍ਹਨ ਜਾਂਦੇ ਆ, ਇਹ ਤਾਂ ਜਿਹੜੀਆਂ ਦਿੱਕਤਾਂ ਉਹ ਆਪਣੀ ਜ਼ਿੰਦਗੀ ਦਾ ਹਿੱਸਾ ਆ, ਪਰ ਦਿੱਕਤਾਂ ਦੇ ਵਿੱਚ ਪੈ ਕੇ ਜਵਾਕ ਕਈ ਵਾਰੀ ਕੁਰਾਹੇ ਪੈ ਜਾਂਦੇ ਆ। ਉਹਨਾਂ ਨੂੰ ਮਤਲਬ ਆਪਦਾ ਜਿੱਥੇ ਜਿਹੜਾ ਟਾਰਗੇਟ ਆ, ਉਹ ਦਿੱਕਤਾਂ ਸਾਹਮਣਾ ਕਰਕੇ ਹੀ ਪਹੁੰਚ ਪਹੁੰਚ ਸਕਦੇ ਆ ਜੀ।
ਬਿਲਕੁਲ, ਅ, ਜਦੋਂ ਵੀ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚਣਾ, ਦਿੱਕਤਾਂ ਦਾ ਸਾਹਮਣਾ ਤਾਂ ਕਰਨਾ ਪਊਗਾ। ਜਿਸ ਤਰ੍ਹਾਂ ਸ਼ੁਭ ਨੇ ਬੜੀ ਮਿਹਨਤ ਕੋਸ਼ਿਸ਼ ਕੀਤੀ, ਜਿੱਥੇ ਕੰਮ ਕੀਤਾ, ਨਾਲ ਪੜ੍ਹਾਈ ਕੀਤੀ, ਨਾਲ ਫਿਰ ਜਿੱਥੇ ਆਪਾਂ ਖਾਣਾ ਵੀ ਬਣਾਉਣਾ ਹੁੰਦਾ ਸੀ ਤੇ ਉੱਥੇ ਨਾਲ ਨਾਲ ਟਾਈਮ ਕੱਢ ਕੇ ਬੁੱਕ ਵੀ ਲਿਖਣ ਲੱਗ ਜਾਂਦੇ ਸੀ। ਅਰਜੀਤ ਸਿੰਘ ਜੀ, ਤੁਸੀਂ ਵਾਈਸ ਪ੍ਰਧਾਨ ਹੋ ਇਸ ਸ਼ਹਿਰ ਦੇ, ਹਨਾ, ਤੇ ਬੜੀ ਕਹਿੰਦੇ ਵੀ ਚੰਗੀ ਤੇ ਵਧੀਆ ਮਤਲਬ ਇੱਕ ਵਧਾਈ ਦੇ ਪਾਤਰ ਹੋ ਸ਼ਹਿਰ ਵਾਲੇ ਤੁਸੀਂ, ਵੀ ਇੱਕ ਬੱਚੀ ਹੋਰ ਪੈਦਾ ਹੋ ਗਈ ਵੀ ਜਿਹਨੇ ਦੁਨੀਆ ਭਰ ਦੇ ਵਿੱਚ ਨਾਮ ਆ ਜਿਹੜਾ ਬਾਘੇ ਪਿੰਡ ਦਾ ਰੋਸ਼ਨ ਕਰੂਗੀ। ਤੁਹਾਨੂੰ ਕਿਵੇਂ ਲੱਗਦਾ?
ਬਹੁਤ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ ਵੀ ਸ਼ਹਿਰ ਬਾਘੇ ਪੁਰਾਣੇ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਹ ਕੁੜੀਆਂ ਨੇ ਜਾਣੀ ਇੱਕ ਨਹੀਂ ਵੀ ਕੈਨੇਡਾ ਵਰਗੇ ਮੁਲਕ 'ਚ ਰਹਿ ਕੇ ਪੰਜਾਬ ਨਾਲ, ਪੰਜਾਬੀਅਤ ਨਾਲ ਜੁੜੀ ਵੀ ਹੈ ਜੀ। ਅਤੇ ਮੈਂ ਵਧਾਈ ਦਿੰਦਾ ਬਾਈ ਨੂੰ ਵੀ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ। ਠੀਕ ਹੈ ਜੀ। ਇਹ ਨਹੀਂ ਗੁੜੀਆ ਇੱਕ ਆਪਣੇ ਬਾਘੇ ਪੁਰਾਣੇ ਦੇ ਹੋਰ ਵੀ ਗੁੜੀਆ ਜਿਹੜੀ ਰਾਜੂ ਨਾਗਪਾਲ ਆ, ਉਹਦੀ ਗੁੜੀਆ ਵੀ ਫਿਲਮਾਂ ਦੇ ਵਿੱਚ ਵੀ ਆ ਰਹੀ ਆ। ਧੀਆਂ ਇਸੇ ਤਰ੍ਹਾਂ ਤਰੱਕੀ ਕਰਦੇ ਨੇ, ਆਪਣੇ 'ਤੇ ਬਹੁਤ ਮਾਣ ਮਹਿਸੂਸ ਹੁੰਦਾ।
ਬਿਲਕੁਲ, ਬੱਚਿਆਂ ਨੂੰ ਅ, ਮਾੜੀਆਂ ਲਾਹਮਤਾਂ ਤੋਂ ਹਟ ਕੇ, ਕਿਉਂਕਿ ਅ, ਚੰਗਾ ਕਰਨ ਲਈ ਕਹਿੰਦੇ ਵੀ ਅ, ਆਪਣਾ ਨਾਮ ਰੋਸ਼ਨ ਕਰਨ ਲਈ ਲਗਾਤਾਰ ਅ, ਮਿਹਨਤ ਤਾਂ ਕਰਨੀ ਪਊਗੀ, ਔਕੜਾਂ ਦਾ ਸਾਹਮਣਾ ਵੀ ਕਈ ਵਾਰ ਕਰਨਾ ਪੈਂਦਾ, ਪਰ ਤੁਸੀਂ ਕੋਈ ਨਾ ਕੋਈ ਨਾਮ ਜ਼ਰੂਰ ਆਪਣਾ ਬਣਾ ਜਾਂਦੇ। ਜਿਵੇਂ ਸ਼ੁਭ ਨੇ ਇੱਕ ਬਹੁਤ ਸੋਹਣੀ ਜਿਹੜੀ ਬੁੱਕ ਆ ਜਿਹੜੀ ਲਿਖ ਕੇ ਅ, ਸਾਡੇ ਅ, ਇੱਥੇ ਐਸਡੀਐਮ ਸਾਹਿਬ ਤੋਂ Publish ਕਰਵਾ ਦਿੱਤੀ ਹੈਗੀ ਹੈ, ਸਨਮੁਖ ਕਰ ਦਿੱਤੀ ਹੈਗੀ ਹੈ, ਤੇ ਬੜੇ ਸੋਹਣੇ ਸ਼ਬਦ ਇਹਦੇ ਵਿੱਚ ਪਰੋਏ ਗਏ ਹੈਗੇ ਆ ਤੇ ਇੱਕ ਸਬਕ ਵੀ ਇਹਦੇ ਵਿੱਚ ਹੈਗਾ। ਤੇ ਮੇਰਾ ਖਿਆਲ ਹੈ ਵੀ ਜਦੋਂ ਤੁਸੀਂ ਇਹ ਬੁੱਕ ਪੜ੍ਹੋਗੇ ਤੇ ਬਹੁਤ ਜਲਦ ਆ ਤੁਹਾਡੇ ਤੱਕ ਪਹੁੰਚੂਗੀ ਤੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਤੇ ਮੈਨੂੰ ਜ਼ਰੂਰ ਮਾਣ ਮਹਿਸੂਸ ਹੋਇਆ ਕਿਉਂਕਿ ਬੇਟੀ ਨੇ ਜਿੱਥੇ ਆਪਣੇ ਮਿਹਨਤ ਪੜ੍ਹਾਈ ਦੇ ਨਾਲ ਨਾਲ ਸਾਰਾ ਕੁਝ ਕੀਤਾ, ਉਹਦੇ ਨਾਲ ਨਾਲ ਇੱਕ ਬਹੁਤ ਸੋਹਣਾ ਸੁਨੇਹਾ ਵੀ ਜਿਹੜਾ ਸਾਡੇ ਪ੍ਰਤੀ ਛੱਡ ਛੱਡਿਆ ਹੈਗਾ ਇਸ ਬੁੱਕ ਦੇ ਰਾਹੀਂ। ਤੇ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।